ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਲਾਇਨਿੰਗ ਵਾਲੇ ਕਮੀਜ਼ ਦੀ ਕਟਿੰਗ। ਲਾਇਨਿੰਗ ਦੀ ਜਿਹੜੀ ਹੈਗੀ ਆ ਲੈਂਥ ਹੈਗੀ ਆ, ਤੁਸੀਂ ਆਪਣੇ ਤਿਆਰ ਕਮੀਜ਼ ਤੋਂ 1 ਇੰਚ ਘੱਟ ਲੈ ਕੇ ਚੱਲਣਾ। ਲੈਂਥ ਹੈਗੀ ਹੈ ਜਿਹੜੀ ਆਪਾਂ 1 ਇੰਚ ਘੱਟ ਲੈਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਲਾਇਨਿੰਗ ਨੂੰ ਫੋਲਡ ਕਰ ਲਿਆ ਹੈਗਾ, ਨਿਸ਼ਾਨ ਆਪਾਂ ਲਗਾ ਲਿਆ ਲੰਬਾਈ ਦੇ ਤੇ ਘੇਰਾ ਨਾਪ ਕੇ ਜਿਹੜਾ ਹੈਗਾ ਉਹਦੇ ਹਾਫ ਦੇ ਨਿਸ਼ਾਨ ਆਪਾਂ ਲਗਾ ਲਏ ਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਆਪਾਂ ਕਰ ਲਈ ਹੈ ਜੀ ਤੇ ਜਿਹਨੂੰ ਫੋਲਡ ਸਾਈਡ ਦੋਨੋਂ ਆਪਾਂ ਆਪਣੀ ਸਾਈਡ ਰੱਖ ਲਈਆਂ ਤੇ ਅਗਲਾ ਜਿਹੜਾ ਪੀਸ ਹੈਗਾ ਇੱਕ ਆਪਾਂ 1 ਇੰਚ ਡਾਊਨ ਰੱਖ ਲਿਆ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਰਮ ਹੋਲ ਦਾ ਜਿਹੜਾ ਨਿਸ਼ਾਨ ਆਪਾਂ ਲਗਾਵਾਂਗੇ ਮੋਢੇ ਦਾ, ਇਹ ਆਪਾਂ 6.5 ਇੰਚ ਦੇ ਉੱਪਰ ਲਗਾਵਾਂਗੇ। ਤੇ ਇਸ ਤੋਂ ਬਾਅਦ ਜਿਹੜੀ ਆਪਣੀ ਸਾਈਡ ਵਾਲੀ ਸੀਨ ਹੈਗੀ ਹੈ, ਮੇਰੀ ਹੈਗੀ ਹੈ 13.5 ਤੇ ਮੈਂ 14.5 ਤੇ ਨਿਸ਼ਾਨ ਲਗਾਉਂਗੀ। 1 ਇੰਚ ਦਾ ਮਾਰਜਨ ਆਪਾਂ ਪਲੱਸ ਕਰਾਂਗੇ ਸਾਈਡ ਵਾਲੀ ਪਲੇਟ ਦਾ ਤੇ ਆਰਮ ਹੋਲ ਦੀ ਸੀਨ ਦਾ ਜਿਹੜਾ ਹੈਗਾ ਆਪਣਾ ਅੱਧਾ ਅੱਧਾ ਇੰਚ ਮਾਰਜਨ ਚਲਾ ਜਾਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਬਹੁਤ ਪਤਲਾ ਸਾਈਜ਼ ਹੈਗਾ, ਇਸ ਲਈ ਜਿਹੜਾ ਹੈਗਾ ਆਪਾਂ 6 ਇੰਚ ਦੇ ਉੱਪਰ ਜਿਹੜਾ ਕਮਰ ਦਾ ਨਿਸ਼ਾਨ ਲਗਾਵਾਂਗੇ। ਇਹਦਾ ਤੀਰਾ ਹੈਗਾ ਜੀ ਸੂਟ ਦਾ 12 ਇੰਚ ਤੇ ਮੈਂ 6.5 ਇੰਚ ਦੇ ਤੇ ਨਿਸ਼ਾਨ ਲਗਾ ਲਿਆ ਹੈਗਾ। ਇਸ ਤੋਂ ਬਾਅਦ ਜਿਹੜੇ ਹੈਗੇ ਆਪਾਂ ਦੋ ਨਿਸ਼ਾਨ ਆਪਾਂ ਲਗਾਵਾਂਗੇ, ਇੱਕ ਲਗਾਵਾਂਗੇ 6 ਇੰਚ ਦੇ ਉੱਪਰ, ਇੱਕ ਲਗਾਵਾਂਗੇ 6.5 ਇੰਚ ਦੇ ਉੱਪਰ। ਤੁਹਾਡਾ ਜੋ ਵੀ ਤੀਰਾ ਹੈਗਾ ਤੁਸੀਂ ਸੇਮ ਸਾਈਜ਼ ਇੱਕ ਨਿਸ਼ਾਨ ਲਗਾ ਲੈਣਾ, ਇੱਕ ਅੱਧਾ ਇੰਚ ਘੱਟ ਕਰਕੇ ਲਗਾ ਲੈਣਾ, ਠੀਕ ਹੈ ਜੀ। ਅੱਧਾ ਇੰਚ ਘੱਟ ਕਰਕੇ ਕਿਉਂ ਨਿਸ਼ਾਨ ਲਗਾਇਆ ਮੈਂ ਤੁਹਾਨੂੰ ਬਾਅਦ ਚ ਦੱਸੂੰਗੀ। ਇੱਕ ਵਾਰੀ ਆਪਾਂ ਪਾ ਲੈਂਦੇ ਹਾਂ ਪਲੇਟ ਦੇ ਨਿਸ਼ਾਨ। ਤੇ ਇਹ ਪਲੇਟ ਦੇ ਨਿਸ਼ਾਨ ਆਪਾਂ ਜਿਹੜੇ ਪਾਏ ਹੈਗੇ ਆ 10.5 ਇੰਚ ਦੇ ਉੱਤੇ ਪਾਏ ਆ ਜੀ। ਇਹ ਸਾਈਜ਼ ਦੇ ਹਿਸਾਬ ਨਾਲ ਉੱਪਰ ਨੀਚੇ ਹੁੰਦੇ ਰਹਿੰਦੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਸੈਂਟਰ ਡਿਸਟੈਂਸ ਹੈਗਾ ਇਹ ਆਪਣਾ 7 ਇੰਚ ਆ, 7 ਦਾ ਹਾਫ ਆਪਾਂ 3, 3.5 ਇੰਚ ਤੇ ਨਿਸ਼ਾਨੀ ਲਗਾ ਲਈ। ਅਗਲੀ ਨਿਸ਼ਾਨ ਜਿਹੜਾ ਹੈਗਾ ਆਪਾਂ 1.75 ਇੰਚ ਤੇ, ਇਹਨਾਂ ਦੋਹਾਂ ਦੇ ਸੈਂਟਰ ਦੇ ਵਿੱਚ ਇੱਕ ਨਿਸ਼ਾਨ ਹੋਰ ਲਗਾਇਆ ਤੇ ਉੱਪਰ ਜਾ ਕੇ ਆਪਾਂ 1.5 ਇੰਚ ਦੇ ਉੱਤੇ ਨਿਸ਼ਾਨ ਲਗਾ ਲਿਆ। ਕਮਰ ਦੇ ਨਿਸ਼ਾਨ ਤੋਂ ਜਿਹੜਾ ਡਾਊਨ ਕਰਕੇ 1 ਇੰਚ ਤੇ ਇਹ ਆਪਾਂ ਸਾਈਡ ਵਾਲੀ ਪਲੇਟ ਨੂੰ ਨਿਸ਼ਾਨ ਸਿੱਧਾ ਕਰਾਂਗੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ 6.5 ਇੰਚ ਦੇ ਉੱਪਰ ਨਿਸ਼ਾਨ ਲੱਗਿਆ ਹੋਇਆ, ਇਹਨੂੰ ਆਪਾਂ ਆਰਮ ਹੋਲ ਵਾਲੀ ਜਿਹੜੀ ਪਲੇਟ ਹੈਗੀ ਇਹਨੂੰ ਆਪਾਂ ਸਿੱਧਾ ਕਰਾਂਗੇ। ਇਸ ਕਸਟਮਰ ਦਾ ਜਿਹੜਾ ਹੈਗਾ ਪੇਟ ਹੈ ਬਿਲਕੁਲ ਵੀ ਨਹੀਂ ਹੈਗਾ, ਬਹੁਤ ਪਤਲੇ ਕਸਟਮਰ ਦਾ ਜਿਹੜਾ ਨਾਪ ਹੈਗਾ। ਜੇ ਤੁਹਾਡਾ ਪੇਟ ਹੈਗਾ ਜ਼ਿਆਦਾ ਵੱਡਾ ਤਾਂ ਤੁਸੀਂ ਪਲੇਟ ਦਾ ਸਾਈਜ਼ ਛੋਟਾ ਰੱਖੋ। ਤੇ ਮੈਂ ਜਿਹੜਾ ਹੈਗਾ ਇੱਥੇ 7 ਇੰਚ ਦੀ ਲੈਂਥ ਜਿਹੜੀ ਲੈ ਰਹੀ ਹਾਂ, ਹਾਫ ਇੰਚ ਦਾ ਜਿਹੜਾ ਮਾਰਜਨ ਦਿੰਦੇ ਹੋਏ ਪਲੇਟ ਨੂੰ ਇਸ ਤਰੀਕੇ ਨਾਲ ਜਿਹੜੀ ਆਪਾਂ ਸ਼ੇਪ ਦੇਵਾਂਗੇ। ਤੇ ਜਿਹੜਾ ਹੈਗਾ ਇਹ ਤਰੀਕਾ ਪਲੇਟਾਂ ਦਾ ਹਰ ਸਾਈਜ਼ ਦੇ ਉੱਪਰ ਜਿਹੜਾ ਡਿਫਰੈਂਟ ਹੁੰਦਾ ਇਹਨਾਂ ਦਾ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਲਾਵਾਂਗੇ ਨਿਸ਼ਾਨ ਫਿਟਿੰਗ ਦੇ। ਤੁਹਾਡੀ ਜੋ ਵੀ ਫਿਟਿੰਗ ਹੈਗੀ ਆ ਉਹਦੇ ਵਿੱਚ ਅੱਧਾ ਇੰਚ ਮਾਰਜਨ ਜਿਹੜਾ ਨਾਲ ਦਿੰਦੇ ਹੋਏ, ਕਿਉਂਕਿ ਆਰਮ ਹੋਲ ਵਾਲੀ ਪਲੇਟ ਨੇ ਜਿਹੜਾ ਅੱਧਾ ਇੰਚ ਦਾ ਕਵਰ ਕਰ ਲੈਣਾ। ਇਸ ਤੋਂ ਬਾਅਦ ਜਿਹੜੀ ਕਮਰ ਦਾ ਤੁਹਾਡਾ ਨਿਸ਼ਾਨ ਹੈਗਾ, ਇਹਦੇ ਉੱਤੇ ਜਿਹੜੀ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ। ਕਮਰ ਦੀ ਸਾਈਜ਼ ਦੇ ਵਿੱਚ ਜਿਹੜੀ ਪਲੇਟ ਦਾ ਜਿਹੜਾ ਕਵਰ ਹੋਊਗਾ ਉਹ ਵੀ ਪਲੱਸ ਕਰਨਾ ਅੱਧੇ ਤੋਂ ਪੌਣਾ ਇੰਚ। ਇਸ ਤੋਂ ਬਾਅਦ ਜਿਹੜਾ ਹਿੱਪ ਦਾ ਨਿਸ਼ਾਨ ਆਊਗਾ ਇਹਦੇ ਵਿੱਚ ਕੋਈ ਮਾਰਜਨ ਪਲੱਸ ਨਹੀਂ ਕਰਨਾ, ਸਿੱਧਾ ਆਪਾਂ ਨਿਸ਼ਾਨ ਲਗਾਵਾਂਗੇ। ਇਸ ਤੋਂ ਬਾਅਦ ਜਿਹੜੀ ਹੈਗੀ ਮੈਂ ਸ਼ੇਪ ਫੱਟੀ ਦੇ ਨਾਲ ਜਿਹੜੀ ਹੈਗੀ ਫਿਟਿੰਗ ਦੇ ਨਿਸ਼ਾਨ ਮੈਚ ਕਰੂੰਗੀ। ਇਹਦੇ ਨਾਲ ਜਿਹੜੀ ਫਿਟਿੰਗ ਹੈਗੀ ਬਹੁਤ ਹੀ ਸੋਹਣੀ ਆਉਂਦੀ ਹੈ, ਕਿਉਂਕਿ ਜਿਹੜਾ ਸ਼ੇਪ ਫੱਟੀ ਹੈਗੀ ਉੱਪਰ ਵਾਲੀ ਸਾਈਡ ਤੋਂ ਥੋੜ੍ਹੀ ਜਿਹੀ ਬਾਹਰ ਉੱਭਰੀ ਹੁੰਦੀ ਹੈ।
ਇਸ ਕਸਟਮਰ ਦਾ ਪੇਟ ਘੱਟ ਹੋਣ ਕਰਕੇ ਜਿਹੜੀ ਹੈਗੀ ਹੈ ਸ਼ੇਪ ਪੱਟੀ ਮੈਂ ਇਸ ਤਰੀਕੇ ਨਾਲ ਜਿਹੜੀ ਬਾਹਰ ਨੂੰ ਰੱਖੂੰਗੀ ਤੇ ਇਸ ਤਰੀਕੇ ਨਾਲ ਜਿਹੜੇ ਨਿਸ਼ਾਨ ਹੈਗੇ ਆਪਾਂ ਮੈਚ ਕਰਾਂਗੇ। ਇਸ ਤੋਂ ਬਾਅਦ ਜਿਹੜੀ ਹੈ ਜੀ ਆ ਜਾਂਦੀ ਹੈ ਜੀ ਆਪਾਂ ਆਰਮ ਹੋਲ ਦੀ ਜਿਹੜੀ ਸ਼ੇਪ ਦੇਣੀ ਹੈਗੀ ਹੈ ਮੋਢੇ ਦੀ। ਜਿਹੜਾ ਫਰੰਟ ਵਾਲਾ ਜਿਹੜਾ ਹੈਗਾ ਪੀਸ, ਇਹਦੀ ਆਪਾਂ ਜਿਹੜੀ ਅੰਦਰ ਅੱਧਾ ਇੰਚ ਅੰਦਰ ਨਿਸ਼ਾਨੀ ਲਗਾਈ ਉਹਦੇ ਨਾਲ ਮੈਚ ਕਰਨਾ ਤੇ ਜਿਹੜੇ ਪਿੱਛੇ ਵਾਲੇ ਮੋਢੇ ਦੀ ਜਿਹੜੀ ਨਿਸ਼ਾਨ ਹੈਗੇ ਆ ਉਹ ਬਾਹਰਲੀ ਨਿਸ਼ਾਨ ਦੇ ਨਾਲ ਮੈਚ ਕਰਨੇ ਆ। ਕਟਿੰਗ ਆਪਾਂ ਕਰ ਲਈ ਆ। ਇਸ ਤਰੀਕੇ ਨਾਲ ਪੱਲੇ ਕਰਨੇ ਆ ਇੱਕੋ ਸਾਰ ਤੇ ਅੱਧੇ ਇੰਚ ਦੀ ਕਾਟ ਪਾ ਕੇ ਜਿਹੜਾ ਹੈਗਾ ਮੋਢੇ ਆਪਾਂ ਡਾਊਨ ਕਰ ਦੇਣੇ ਆ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਜਿਹੜੇ ਹੈਗੇ ਆਪਾਂ ਮੋਢੇ ਡਾਊਨ ਕਰ ਦੇਣੇ ਤੇ ਇਹ ਜ਼ਰੂਰੀ ਹੁੰਦੇ ਆ ਜੀ, ਤੇ ਨਹੀਂ ਤਾਂ ਜਿਹੜੇ ਆਪਣੇ ਮੋਢੇ ਜਿਹੜੇ ਹੈ ਡਿੱਗਦੇ ਰਹਿੰਦੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਉੱਪਰ ਵਾਲਾ ਪੀਸ ਹੈ ਜਿਹੜਾ ਅਲੱਗ ਕਰਾਂਗੇ ਤੇ ਨੀਚੇ ਵਾਲੇ ਪੀਸ ਤੇ ਆਵਾਂਗੇ। ਨੀਚੇ ਵਾਲਾ ਪੀਸ ਕਿਉਂਕਿ 1 ਇੰਚ ਉੱਪਰ ਸੀ ਤੇ ਇਹਦੇ ਨਿਸ਼ਾਨ ਆ ਜਿਹੜੇ ਪਲੇਟ ਦੇ 11.5 ਇੰਚ ਡਾਊਨ ਤੇ ਲੱਗਣਗੇ ਤੇ ਡਿਸਟੈਂਸ ਹੈ ਜਿਹੜਾ ਉਹ ਸੇਮ ਰਹੂਗਾ ਤੇ ਪਲੇਟ ਦੀ ਲੈਂਥ ਹੈ ਜਿਹੜੀ ਇਹ ਵੀ ਸੇਮ ਰਹੂਗੀ। ਇਸੇ ਤਰੀਕੇ ਨਾਲ ਜਿਹੜੀਆਂ ਹੈਗੀਆਂ ਆਪਾਂ ਪਲੇਟਾਂ ਪਾ ਕੇ ਤੇ ਨਿਸ਼ਾਨ ਜਿਹੜੇ ਹੈਗੇ ਆਪਾਂ ਰੈਡੀ ਕਰ ਲਿਆ। ਉਸੇ ਤਰੀਕੇ ਨਾਲ ਹਾਫ ਇੰਚ ਦੇ ਮਾਰਜਨ ਦੀ ਇਹ ਨਿਸ਼ਾਨ ਜਿਹੜੇ ਹੈਗੇ ਆਪਾਂ ਇਹ ਵੀ ਲਗਾ ਲਏ ਆ, ਠੀਕ ਹੈ ਜੀ। ਦੂਸਰੀ ਸਾਈਡ ਵੀ ਜਿਹੜੇ ਨਿਸ਼ਾਨ ਆਪਣੇ ਆ ਚੁੱਕੇ ਆ ਤੇ ਇਹਨੂੰ ਵੀ ਆਪਾਂ ਡਾਰਕ ਕਰਾਂਗੇ ਤੇ ਸੇਮ ਇਸੇ ਵੇ ਨਾਲ ਜਿਹੜਾ ਹੈਗਾ ਫਰੰਟ ਪੀਸ ਦੇ ਨਿਸ਼ਾਨ ਵੀ ਜਿਹੜੇ ਹੈਗੇ ਆਪਾਂ ਦੂਜੀ ਸਾਈਡ ਲੈ ਲਵਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਜਿਹੜਾ ਬੇਸ ਕੱਪੜਾ ਜਿਹੜਾ ਆਪਣਾ ਜਿਹਦੇ ਆਪਾਂ ਸੂਟ ਬਣਾਉਣਾ, ਇਹਦੇ ਉੱਤੇ ਆਪਾਂ ਆ ਜਾਂਦੇ ਹਾਂ। ਇਸ ਤੋਂ ਬਾਅਦ ਇਹਦੀ ਲੰਬਾਈ ਜਿੰਨੀ ਆਪਾਂ ਸੂਟ ਦੀ ਤਿਆਰ ਕਰਨੀ ਆ ਉਹਨੂੰ ਆਪਾਂ ਕੱਟ ਲਿਆ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਘੇਰੇ ਨੂੰ ਨਾਪ ਕਰਦੇ ਹੋਏ ਤੇ ਲੰਬਾਈ ਘੇਰਾ ਨਾਪਦੇ ਹੋਏ ਪੀਸ ਆਪਾਂ ਕੱਟ ਕਰ ਲੈਣਾ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇੱਕ ਪੀਸ ਲੈਣਾ, ਆਪਾਂ ਲਿਆ ਪਹਿਲਾਂ ਫਰੰਟ ਵਾਲਾ ਪੀਸ, ਠੀਕ ਹੈ ਜੀ। ਤੇ ਫੋਲਡ ਸਾਈਡ ਦੋਨੋਂ ਇੱਕ ਸਾਈਡ ਰੱਖ ਕੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਟਿੰਗ ਕਰਨੀ ਸਟਾਰਟ ਕਰਾਂਗੇ। ਧਿਆਨ ਰੱਖਣਾ ਕਿ ਇਹਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਮਾਰਜਨ ਹੈਗਾ ਉਹ ਆਪਾਂ ਨਹੀਂ ਰੱਖਣਾ। ਸੇਮ ਜਿੱਥੇ ਜਿੱਥੇ ਆਪਣੀ ਲਾਈਨਿੰਗ ਆ ਰਹੀ ਆ ਉੱਥੇ ਉੱਥੇ ਜਿਹੜੀ ਆਪਾਂ ਕਟਿੰਗ ਕੱਪੜੇ ਦੀ ਕਰ ਦੇਣੀ ਹੈ, ਠੀਕ ਹੈ ਜੀ। ਐਕਸਟਰਾ ਕੱਪੜਾ ਜਿਹੜਾ ਉਹ ਆਪਾਂ ਕੱਟ ਕਰਦੇ ਜਾਣਾ। ਤੇ ਸੇਮ ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਜਿਹੜਾ ਇਹ ਪੀਸ ਬਣ ਗਿਆ ਤੇ ਇਸੇ ਤਰੀਕੇ ਨਾਲ ਜਿਹੜਾ ਆਪਾਂ ਬੈਕ ਵਾਲਾ ਜਿਹੜਾ ਪੋਰਸ਼ਨ ਹੈਗਾ ਇਹਨੂੰ ਵੀ ਇਸੇ ਤਰੀਕੇ ਨਾਲ ਆਪਾਂ ਡਬਲ ਕਰਾਂਗੇ। ਡਬਲ ਕਰਨ ਤੋਂ ਬਾਅਦ ਇਸੇ ਤਰੀਕੇ ਨਾਲ ਜਿਹੜਾ ਹੈਗਾ ਜਿਵੇਂ ਆਪਾਂ ਫਰੰਟ ਪੀਸ ਉੱਪਰ ਰੱਖਿਆ ਸੀਗਾ, ਡਬਲ ਵਾਲੀ ਸਾਈਡ ਡਬਲ ਪੀਸ ਕਰਕੇ ਤੇ ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਬਿਨਾਂ ਕੋਈ ਮਾਰਜਨ ਛੱਡਦੇ ਹੋਏ ਤੇ ਚੰਗੀ ਤਰ੍ਹਾਂ ਪਹਿਲਾਂ ਤੁਸੀਂ ਸੈੱਟ ਕਰ ਲੈਣਾ ਲਾਈਨਿੰਗ ਨੂੰ, ਅੱਗੇ ਪਿੱਛੇ ਤੁਹਾਡੇ ਪੀਸ ਨਹੀਂ ਹੋਣੇ ਚਾਹੀਦੇ ਤੇ ਇਹਨੂੰ ਵੀ ਆਪਾਂ ਕੱਟ ਕਰਾਂਗੇ, ਠੀਕ ਹੈ ਜੀ। ਤੇ ਜਿਹੜਾ ਆਪਣਾ ਮੋਢੇ ਦੇ ਵਿੱਚੋਂ ਜਿਹੜੀ ਕੱਪੜੇ ਨਿਕਲਦੇ ਹੁੰਦੇ ਆ ਉਹਦੇ ਵਿੱਚ ਆਪਾਂ ਰੇਵ ਕਟਿੰਗ ਕਰਕੇ ਪਲੋਈਆਂ ਦੇ ਆਪਾਂ ਕੱਢਤੀਆਂ ਟਾਕੀਆਂ। ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਬਾਜੂ ਕਟਿੰਗ ਕਰਾਂਗੇ। ਜੇ ਤੁਹਾਡੇ ਜੋੜ ਪੈ ਰਿਹਾ ਹੈਗਾ ਬਾਜੂ ਦੇ ਵਿੱਚ ਤਾਂ ਤੁਸੀਂ ਜੋੜ ਵੀ ਪਾ ਸਕਦੇ ਹੋ, ਮੇਰੇ ਇਦਾਂ ਹੀ ਬਣ ਰਹੀ ਹੈ ਤੇ ਮੈਂ ਇਸ ਮਾਰਜਨ ਨਾਲ ਪਲੱਸ ਕਰਦੇ ਹੋਏ ਤੇ ਜਿਹੜੀ ਜਿੰਨੀ ਵੀ ਤੁਹਾਡੀ ਬਾਜੂ ਦੀ ਲੈਂਥ ਹੈਗੀ ਆ ਤੇ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਲਾਈਨਿੰਗ ਦੇ ਉੱਪਰ ਲੈਂਥ ਲੈ ਲੈਣੀ ਆ ਤੇ ਇਹਨੂੰ ਜਿਹੜਾ ਐਕਸਟਰਾ ਕੱਪੜਾ ਹੈਗਾ ਇਹਨੂੰ ਆਪਾਂ ਉਤਾਰ ਕੇ ਸਾਈਡ ਕਰ ਦੇਵਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਹੈਵੀ ਸਾਈਜ਼ ਦਾ ਹੁੰਦਾ 3 ਇੰਚ ਡਾਊਨ ਕਰਕੇ, ਇਹ ਹੈਗਾ ਪਤਲਾ ਸਾਈਜ਼, ਇਹਦੇ ਲਈ 2.5 ਇੰਚ ਡਾਊਨ ਕਰਕੇ ਆਪਾਂ ਇੱਕ ਨਿਸ਼ਾਨ ਲਗਾਵਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਮੋਢੇ ਦਾ ਜਿੰਨਾ ਵੀ ਆਪਣਾ ਨਿਸ਼ਾਨ ਬਣਦਾ ਹੈਗਾ ਆਪਾਂ ਉਸ ਸਾਈਜ਼ ਦੇ ਹਿਸਾਬ ਨਾਲ ਆਪਣਾ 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 ਨਿਸ਼ਾਨ ਜਿਹੜਾ ਫਿਕਸ ਕਰ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਗਲਾਈ ਦੀ ਸ਼ੇਪ ਦਿੰਦੇ ਹੋਏ ਸ਼ੇਪ ਦੇਵਾਂਗੇ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਡਬਲ ਫੋਲਡ ਕਰਕੇ ਕੱਪੜੇ ਨੂੰ ਬੇਸ ਵਾਲੇ ਨੂੰ ਰੱਖ ਲੈਣਾ ਹੈਗਾ ਤੇ ਉੱਪਰ ਆਪਾਂ ਲਾਈਨਿੰਗ ਵਿਛਾ ਦੇਣੀ ਹੈਗੀ ਹੈ। ਇਸ ਤਰੀਕੇ ਨਾਲ ਜਿਹੜਾ ਹੈਗਾ ਇੱਥੇ ਵੀ ਕੋਈ ਵੀ ਮਾਰਜਨ ਜਿਹੜਾ ਆਪਾਂ ਐਕਸਟਰਾ ਨਹੀਂ ਛੱਡਣਾ ਤੇ ਇੱਥੇ ਆ ਕੇ ਜਿਹੜਾ ਹੈਗਾ ਫਰੰਟ ਵਾਲਾ ਜਿਹੜਾ ਪੀਸ ਹੈਗਾ, ਇਸ ਤਰੀਕੇ ਨਾਲ ਕਰਕੇ ਆਪਾਂ ਕਟਿੰਗ ਕਰ ਦੇਣੀ ਹੈ। Thank you so much. Video ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ।